ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਥੰਬਨੇਲ ਤੇ ਤੁਸੀਂ ਦੇਖ ਹੀ ਲਿਆ ਹਨਾ ਵੀ ਜੋ ਆਪਾਂ ਟਾਈਟਲ ਲਿਖਿਆ ਹੈ। ਅੱਜ ਆਪਾਂ ਗੱਲ ਕਰਾਂਗੇ ਜੀ ਵੀ ਕਈ ਬੰਦੇ ਆਪਣੀ ਇਹ ਸੋਚ ਬਣਾ ਲੈਂਦੇ ਆ ਹਨਾ ਵੀ ਮੈਂ ਨਹੀਂ ਕਰ ਸਕਦਾ, ਮੇਰੇ ਤੋਂ ਨਹੀਂ ਹੋਣਾ, ਮੇਰੇ ਵੱਸ ਦੀ ਗੱਲ ਨਹੀਂ ਹੈਗੀ ਹਨਾ। ਬਹੁਤ ਲੋਕ ਇਸੇ ਗੱਲ ਕਰਕੇ ਹੀ ਆਪਣੇ ਫਿਊਚਰ ਦੇ ਵਿੱਚ ਹਨਾ ਸਕਸੈਸ ਨੂੰ ਲੈ ਕੇ ਪਿੱਛੇ ਰਹਿ ਜਾਂਦੇ ਹਨਾ, ਕਾਮਯਾਬੀ ਨੂੰ ਲੈ ਕੇ। ਸੋ ਅੱਜ ਆਪਾਂ ਇਸੇ ਟੌਪਿਕ ਤੇ ਗੱਲ ਕਰਾਂਗੇ ਵੀ ਕਦੇ ਵੀ ਇਹ ਸੋਚ ਨਾ ਮਨ 'ਚ ਲੈ ਕੇ ਆਓ ਵੀ ਮੇਰੇ ਤੋਂ ਨਹੀਂ ਹੋਣਾ, ਵੀ ਮੈਂ ਨਹੀਂ ਕਰ ਸਕਦਾ ਹਨਾ। ਮੰਨ ਲਓ ਤੁਸੀਂ ਕਿਸੇ ਪਰਸਨ ਨੂੰ ਦੇਖਦੇ ਹੋ ਹਨਾ, ਕਿਸੇ ਤੋਂ ਮੋਟੀਵੇਟ ਹੁੰਦੇ ਹੋ ਵੀ ਹਾਂ ਯਾਰ, ਉਹ ਬੰਦਾ ਇੰਨੀ ਹਨਾ ਸਕਸੈਸ, ਤਰੱਕੀ ਵੱਲ ਜਾ ਰਿਹਾ, ਵੀ ਮੈਂ ਵੀ ਉਹਦੇ ਵਾਂਗੂ ਕਰਨਾ। ਪਰ ਕਿਤੇ ਨਾ ਕਿਤੇ ਸੋਚ ਇਹ ਆ ਜਾਂਦੀ ਆ ਤੁਹਾਡੇ ਹਨਾ ਅੰਦਰ ਵੀ ਯਾਰ ਨਹੀਂ, ਮੇਰੇ ਤੋਂ ਨਹੀਂ ਹੋਣਾ, ਮੇਰੇ ਵੱਸ ਦੀ ਗੱਲ ਨਹੀਂ ਹੈਗੀ। ਸੋ ਦੋਸਤੋ, ਜਦੋਂ ਇਹ ਚੀਜ਼ ਤੁਹਾਡੇ ਅੰਦਰ ਆ ਜਾਂਦੀ ਆ ਤਾਂ ਸਮਝੋ ਤੁਸੀਂ ਅੱਧੇ ਤਾਂ ਉਦੋਂ ਹੀ ਫੇਲ ਹੋ ਗਏ ਹਨਾ, ਵੀ ਮੈਥੋਂ ਨਹੀਂ ਹੋਣਾ ਹੈਗਾ ਹਨਾ। ਇਹ ਸੋਚ ਕਦੇ ਵੀ ਨਾ ਲੈ ਕੇ ਵੀ ਮੈਥੋਂ ਨਹੀਂ ਹੋਣਾ। ਹਮੇਸ਼ਾ ਪੋਜ਼ਿਟਿਵ ਸੋਚ ਰੱਖੋ ਤੇ ਪੋਜ਼ਿਟਿਵ ਥਿੰਕ ਰੱਖੋ ਹਨਾ, ਵੀ ਯਾਨੀ ਕਿ ਜੋ ਵੀ ਸੋਚਣਾ ਪੋਜ਼ਿਟਿਵ ਸੋਚੋ। ਕਦੇ ਵੀ ਆਪਣੇ ਆਪ ਨੂੰ ਅੰਡਰ ਐਸਟੀਮੇਟ ਨਾ ਕਰੋ ਵੀ ਮੇਰੇ ਤੋਂ ਨਹੀਂ ਹੋਣਾ। ਜਿਹੜਾ ਸੈਲਫ ਡਾਊਟ ਹੁੰਦਾ ਨਾ, ਆਪਣੇ ਆਪ ਤੇ ਸ਼ੱਕ ਕਰਨਾ, ਇਸ ਚੀਜ਼ ਨੂੰ ਲੈ ਕੇ ਉਹਨੂੰ ਸੈਲਫ ਡਾਊਟ ਕਹਿੰਦੇ ਆਪਾਂ, ਵੀ ਉਹ ਚੀਜ਼ ਆਪਣੇ ਅੰਦਰੋਂ ਖਤਮ ਕਰਨੀ ਪੈਣੀ ਹੈ, ਤਾਂ ਹੀ ਤੁਸੀਂ ਸਕਸੈਸ ਵੱਲ ਜਾ ਸਕਦੇ ਹੋ, ਤਾਂ ਹੀ ਤੁਸੀਂ ਤਰੱਕੀ ਕਰ ਸਕਦੇ ਹੋ ਕਿਸੇ ਵੀ ਚੀਜ਼ 'ਚ, ਚਾਹੇ ਉਹ ਪੜ੍ਹਾਈ ਨੂੰ ਲੈ ਕੇ ਆ, ਚਾਹੇ ਉਹ ਬਿਜ਼ਨਸ ਨੂੰ ਲੈ ਕੇ ਆ, ਚਾਹੇ ਕੁਝ ਵੀ ਆ ਨਾ। ਸੋ ਜਿੰਨਾ ਚਿਰ ਤੁਸੀਂ ਇਹ ਸੋਚ ਨਹੀਂ ਕੱਢਦੇ ਵੀ ਮੇਰੇ ਤੋਂ ਨਹੀਂ ਹੋਣਾ, ਮੈਂ ਨਹੀਂ ਕਰ ਸਕਦਾ, ਓਨਾ ਚਿਰ ਤੁਸੀਂ ਕਾਮਯਾਬ ਹੋ ਹੀ ਨਹੀਂ ਸਕਦੇ। ਸੋ ਇਹ ਸੋਚ ਨੂੰ ਆਪਣੇ ਅੰਦਰੋਂ ਕੱਢੋ, ਸਗੋਂ ਇਹ ਸੋਚ ਬਣਾਓ ਵੀ ਹਾਂ ਯਾਰ, ਮੈਂ ਬਹੁਤ ਕੁਝ ਕਰ ਸਕਦਾ, ਮੈਂ ਇਕੱਲਾ ਵੀ ਬਹੁਤ ਕੁਝ ਕਰ ਸਕਦਾ, ਮੈਂ ਉਹਦੇ ਵਾਂਗੂ ਜਿਹੜੇ ਪਰਸਨ ਤੁਸੀਂ ਦੇਖਦੇ ਹੋ ਵੀ ਹਾਂ ਉਹ ਸਕਸੈਸ ਵੱਲ ਜਾ ਰਿਹਾ, ਵੀ ਹਾਂ ਮੈਂ ਉਹ ਤੋਂ ਅੱਗੇ ਵੀ ਜਾ ਸਕਦਾ ਹਾਂ। ਇਹ ਸੋਚ ਰੱਖਣੀ ਆ, ਜਾ ਸਕਦਾ ਤੇ ਜਾਊਂਗਾ ਹਨਾ। ਇਹ ਸੋਚ ਕੇ ਵਰਕ ਕਰੋਗੇ ਤਾਂ ਤੁਸੀਂ ਜ਼ਰੂਰ ਕਾਮਯਾਬ ਹੋਵੋਗੇ। ਕੋਈ ਗੱਲ ਨਹੀਂ, ਮੁਸ਼ਕਲਾਂ ਆਉਂਦੀਆਂ ਨੇ ਹਨਾ, ਜੋ ਵੀ ਆਪਾਂ ਕੰਮ ਕਰਦੇ ਹਾਂ ਜ਼ਿੰਦਗੀ ਦੇ ਵਿੱਚ, ਚਾਹੇ ਪੜ੍ਹਾਈ ਨੂੰ ਲੈ ਕੇ, ਚਾਹੇ ਬਿਜ਼ਨਸ ਨੂੰ ਲੈ ਕੇ, ਮੁਸ਼ਕਲਾਂ ਦਾ ਸਾਹਮਣਾ ਕਰਨਾ ਸਿੱਖੋ ਤੇ ਜਿਹੜੀ ਤੁਹਾਡੀ ਸੋਚ ਆ, ਥਿੰਕ ਆ, ਉਹਨੂੰ ਪੋਜ਼ਿਟਿਵ ਬਣਾਓ। ਆਪਣੇ ਆਪ ਡੀਮੋਟੀਵੇਟ ਨਾ ਕਰਿਆ ਕਰੋ। ਸੋ ਇਸ ਚੀਜ਼ ਨੂੰ ਆਪਣੇ ਅੰਦਰੋਂ ਕੱਢੋ ਤੇ ਫਿਰ ਤੁਸੀਂ ਜ਼ਿੰਦਗੀ 'ਚ ਸਕਸੈਸ ਹੋਵੋਗੇ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।